ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕਾਫੀ ਦਿਨਾਂ ਬਾਅਦ ਅੱਜ ਅਸੀਂ ਫੇਰ ਨਵੀਂ ਵੀਡੀਓ ਬਣਾਉਣ ਲੱਗੇ ਹਾਂ। ਕੁਛ ਟਾਈਮ ਦੀ ਕਮੀ ਕਰਕੇ ਨਹੀਂ ਬਣਾ ਪਾਏ, ਕੁਛ ਦੀਪ ਦੇ ਵੀ ਪੇਪਰ ਚੱਲ ਰਹੇ, ਤਾਂ ਕਰਕੇ ਥੋੜ੍ਹਾ ਟਾਈਮ ਨਹੀਂ ਲੱਗ ਪਾ ਰਿਹਾ। ਸੋ ਇਸ ਟਾਈਮ ਦੇਖੋ, ਆਹ ਸਾਡਾ ਪਹਿਲਾਂ ਛੋਟਾ ਬਹੁਤ ਤੰਗ ਕਰਦਾ ਸਾਨੂੰ, ਇਹ ਨਹੀਂ ਵੀਡੀਓ ਬਣਾਉਂਦਾ। ਸੁਖਮਨੀ, ਇੱਧਰ ਆ ਵੇਖ, ਆ ਹਾਈ ਕਰਦੇ ਸ਼ਹਿਰ ਨੂੰ, ਹਾਏ ਹਾਏ ਹਾਈ ਕਰਦੇ ਕਰਦੇ। ਅੱਛਾ ਗੰਦਾ। ਕਿਹੜੀ ਪੱਗ ਬੰਨਣੀ ਆ?
ਅੱਜ ਮੈਂ ਤੁਹਾਨੂੰ ਸਿਖਾਵਾਂਗਾ ਗੋਲ ਪਰਨਾ।
ਕਿਹੜੀ ਪੱਗ ਬੰਨਣੀ ਅੱਜ ਫਿਰ?
ਅੱਜ ਮੈਂ ਤੁਹਾਨੂੰ ਸਿਖਾਵਾਂਗਾ 3 ਮੀਟਰ ਗੋਲ ਪਰਨਾ।
ਹੋਰ ਕਿੰਨੇ ਟਾਈਮ 'ਚ ਬੰਨ੍ਹ ਦੇਗਾ?
5 ਮਿੰਟਾਂ ਵਿੱਚ।
ਪੂਰੇ 5 ਮਿੰਟ ਲੱਗ ਜਾਣਗੇ?
ਹਾਂਜੀ।
ਚੱਲ ਕਰ ਦੇ ਸਟਾਰਟ ਫਿਰ। ਜੂੜਾ ਖੋਲ੍ਹਣਾ ਪੈਂਦਾ?
ਹਾਂਜੀ।
ਬਹੁਤ ਸੋਹਣਾ ਬੱਝਾ ਦੀਪ। ਇਹ ਤਾਂ ਪੱਗ ਨਾਲੋਂ ਛੇਤੀ ਬੰਨ੍ਹ ਲੈਣਾ ਹਨਾ?
ਹਾਂਜੀ।
ਇਹ ਤਾਂ ਕਰੀਬ ਕਰੀਬ ਜੇ ਆਪਾਂ ਵੀਡੀਓ ਰੋਕ ਕੇ ਵੀ ਦੇਖੀਏ ਤਾਂ ਆਪਣਾ 3 ਕੁ ਮਿੰਟਾਂ ਦੇ ਵਿੱਚ ਤੂੰ ਰੈਡੀ ਹੋ ਜਾਣਾ, ਹੈ ਨਾ?
ਹਾਂਜੀ।
ਤੇ ਜਿਨ੍ਹਾਂ ਨੇ ਮੰਨ ਕੇ ਚਲੋ ਟਾਈਮ ਸ਼ਾਰਟ, ਉਹ ਵੀ ਛੇਤੀ ਬੰਨ੍ਹ ਸਕਦੇ ਆ। ਕਿੰਨੇ ਮੀਟਰ ਦਾ ਇਹ?
3 ਮੀਟਰ।
3 ਮੀਟਰ ਦਾ। ਬਸ ਇਹ ਤੋਂ ਬਾਅਦ ਕੁਛ ਨਹੀਂ ਕਰਨਾ ਹੁੰਦਾ ਇਹ 'ਤੇ?
ਨਹੀਂ ਜੀ।
ਇਹਦੇ 'ਤੇ ਕੋਈ ਬਾਜ ਨਹੀਂ ਮਾਰਨ ਦੀ ਲੋੜ, ਕੋਈ ਪੱਗ ਪਿੰਨ ਨਹੀਂ ਲਾਉਣ ਦੀ ਲੋੜ?
ਹਾਂਜੀ।
ਠੀਕ ਆ। ਮਗਰੋਂ ਦਿਖਾ ਦੇ ਸੰਗਤ ਨੂੰ। ਘੁੱਕ ਜਾਓ, ਘੁੱਕ ਜਾਓ। ਇਹ ਤਾਂ ਬਹੁਤ ਛੇਤੀ ਬੱਝ ਜਾਂਦਾ, ਹੈ ਨਾ?
ਹਾਂਜੀ।
ਹੁਣ ਕੀ ਕਹਿਣਾ ਚਾਹੁੰਦਾ ਗਾ? ਪਹਿਲਾਂ ਤਾਂ ਸੌਰੀ ਮੰਗ ਜਿਹੜਾ ਆਪਾਂ ਇੰਨੇ ਦਿਨਾਂ ਬਾਅਦ ਵੀਡੀਓ ਬਣਾ ਕੇ ਪਾਈ ਹੈ, ਲੋਕ ਵੇਟ ਕਰਦੇ ਹੋਣਗੇ ਤੇਰੀ।
ਲਾਈਕ। ਸੌਰੀ।
ਹੁਣ ਕਦੋਂ ਪਾਏਂਗੇ ਵੀਡੀਓ ਫਿਰ?
ਅਗਲੇ ਸੰਡੇ।
ਅਗਲੇ ਸੰਡੇ?
ਹਾਂਜੀ।
3-4 ਦਿਨ ਲਾਏਂਗਾ ਹੁਣ? ਹੁਣ ਕੀ ਕਹਿਣਾ ਚਾਹੁੰਦਾ ਤੂੰ ਲੋਕਾਂ ਨੂੰ ਜਿਹੜੇ ਤੇਰੀ ਵੀਡੀਓ ਦੇਖਣਗੇ?
ਹਾਂਜੀ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ।
ਹਾਂਜੀ।
ਹੈ ਨਾ?
ਹਾਂਜੀ।
ਅਤੇ ਹੁਣ ਆਉਂਦੀ ਵਾਰੀ ਕਿਹੜੀ ਵੀਡੀਓ ਬੰਨ੍ਹ, ਕਿਹੜੀ ਪੱਗ ਬੰਨ੍ਹ ਕੇ ਵਿਖਾਏਂਗਾ?
ਵੱਟਾਂ ਵਾਲੀ।
ਵੱਟਾਂ ਵਾਲੀ। ਪੇਪਰ ਹੋਈ ਜਾਂਦੇ ਤੇਰੇ?
ਹਾਂਜੀ।
ਕਿਹੜੀ ਕਲਾਸ ਦੇ ਪੇਪਰ ਦੇਣੇ ਆ?
ਫੋਰਥ 'ਚ।
ਪੇਪਰ ਵਧੀਆ ਹੋਈ ਜਾਂਦੇ ਆ?
ਹਾਂਜੀ।
ਯਾਰ, ਕਿੱਥੇ ਪੜ੍ਹਦਾ?
Sacred Heart Public School Jandoke.
ਪਿੰਡੋਂ ਕੇ?
ਹਾਂਜੀ।
ਚਲੋ ਕੋਈ ਨਹੀਂ, ਅੱਗੇ ਮਿਹਨਤ ਵੀ ਕਰਨੀ, ਪੜ੍ਹਾਈ ਵੀ ਨਾਲ ਨਾਲ ਕਰਨੀ, ਚੰਗਾ?
ਠੀਕ ਹੈ।
ਠੀਕ ਹੈ, ਚਲ ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।